ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਧਨਾਸਰੀ ਮਹੱਲਾ ਪੰਜਵਾ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸਮਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦ ਅੰਤ ਪ੍ਰਭ ਸਦਾ ਸਹਾਈ। ਧੰਨ ਹਮਾਰਾ ਮੀਤ ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਬਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਅਪਾਰ ਕਿਰਪਾ ਬਖਸ਼ਿਸ਼ ਰਹਿਮਤ ਦੇ ਸਦਕਾ ਗੁਰੂ ਸਾਹਿਬ ਜੀ ਦੇ ਦਰਸ਼ਨ ਦੀਦਾਰ ਕਰਨ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਗੁਰੂ ਸਾਹਿਬ ਜੀ ਨੇ ਕਿਰਪਾ ਕਰਕੇ ਜੋ ਪਾਵਨ ਉਪਦੇਸ਼ ਅੰਮ੍ਰਿਤ ਵੇਲੇ ਆਪਾਂ ਸਮੂਹ ਜੀਵਾਂ ਨੂੰ ਬਖਸ਼ਿਸ਼ ਕੀਤੇ ਹਨ, ਗੁਰੂ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਬਿਆਸੀ ਅੰਗ ਦੇ ਉੱਪਰ ਧਨਾਸਰੀ ਰਾਗ ਵਿੱਚ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਸਤਿਗੁਰਾਂ ਦੀ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਮਹਾਰਾਜ ਸਾਹਿਬ ਜੀ ਕਿਰਪਾ ਕਰਦੇ ਹਨ ਕਿ ਅਕਾਲ ਪੁਰਖ ਵਾਹਿਗੁਰੂ ਜੀ ਜਿਨ੍ਹਾਂ ਨੂੰ ਆਪਣੇ ਬਣਾ ਲੈਂਦੇ ਹਨ, ਉਹਨਾਂ ਦੇ ਉੱਪਰ ਕੈਸੀਆਂ ਬਖਸ਼ਿਸ਼ਾਂ ਵਰਤਾਉਂਦੇ ਹੈ। ਸਤਿਗੁਰੂ ਦਇਆ ਕਰਦੇ। ਧਨਾਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਘੜੀ ਆਮ ਤੌਰ ਤੇ ਚੌਵੀ ਮਿੰਟਾਂ ਦੀ ਹੈ, ਪਰ ਜਿਸ ਘੜੀ ਦੀ ਗੱਲ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਕਰ ਰਹੇ ਹਨ, ਇਹ ਘੜੀ ਉਹ ਹੈ ਜਿਸ ਸਮੇਂ ਬੰਦੇ ਦੇ ਉੱਪਰ ਦੁੱਖ ਦਾ ਸਮਾਂ ਆਉਂਦਾ ਹੈ, ਜਿਸ ਸਮੇਂ ਬੰਦਾ ਡੋਲ ਜਾਂਦਾ ਹੈ, ਜਿਸ ਸਮੇਂ ਬੰਦਾ ਰੱਬ ਅੱਗੇ ਸ਼ਿਕਵੇ ਕਰਨ ਲੱਗ ਪੈਂਦਾ ਹੈ, ਉਹਦੇ ਭਾਣੇ ਤੋਂ ਬਾਹਰ ਹੋ ਕੇ ਰੱਬ ਨੂੰ ਉਲਾਂਭੇ ਦਿੰਦਾ ਹੈ, ਦੁੱਖ ਨੂੰ ਮਹਿਸੂਸ ਕਰਦਾ ਹੈ, ਦੁੱਖ ਵਿੱਚ ਬੰਦਾ ਵਿਲਕਦਾ ਹੈ। ਇੱਥੇ ਉਸ ਘੜੀ ਦੀ ਗੱਲ ਗੁਰੂ ਸਾਹਿਬ ਕਿਰਪਾ ਕਰਕੇ ਕਰਦੇ ਹਨ ਕਿ ਅਕਾਲ ਪੁਰਖ ਵਾਹਿਗੁਰੂ ਆਪਣੇ ਪਿਆਰਿਆਂ ਨੂੰ ਔਖੀਆਂ ਘੜੀਆਂ ਨਹੀਂ ਦੇਖਣ ਦਿੰਦੇ, ਔਖਾ ਸਮਾਂ ਨਹੀਂ ਦੇਖਣ ਦਿੰਦੇ। ਆਪਣਾ ਬਿਰਦ ਸੰਭਾਲੇ ਅਕਾਲ ਪੁਰਖ ਵਾਹਿਗੁਰੂ ਆਪਣਾ ਧਰਮ ਸੰਭਾਲਦੇ ਹਨ, ਕਿਉਂਕਿ ਧਰਮ ਹੈ ਪ੍ਰਮਾਤਮਾ ਦਾ, ਆਪਣੇ ਸੇਵਕ ਕੀ ਆਪੇ ਰਾਖੈ, ਆਪੇ ਨਾਮ ਜਪਾਵੇ, ਆਪਣੇ ਪਿਆਰਿਆਂ ਦੀ ਆਪ ਪੈਜ ਰੱਖਣੀ, ਆਪ ਉਹਨਾਂ ਦੇ ਸਹਾਈ ਹੋਣਾ, ਇਹ ਅਕਾਲ ਪੁਰਖ ਵਾਹਿਗੁਰੂ ਜੀ ਦਾ ਧਰਮ ਹੈ। ਗੁਰੂ ਸਾਹਿਬ ਕਿਰਪਾ ਕਰਦੇ ਹਨ, ਜਿਹੜੇ ਪਰਮਾਤਮਾ ਨਾਲ ਜੁੜ ਜਾਂਦੇ ਐ, ਜੋ ਪਰਮਾਤਮਾ ਨਾਲ ਪ੍ਰੀਤ ਪਾ ਲੈਂਦੇ ਹਨ, ਫੇਰ ਗੁਰੂ ਸਾਹਿਬ ਕਿਰਪਾ ਕਰਦੇ ਐ, ਆਪਣੇ ਪਿਆਰਿਆਂ ਨੂੰ ਔਖੀਆਂ ਘੜੀਆਂ ਦਾ ਜਿਹੜਾ ਸਮਾਂ ਉਹ ਪ੍ਰਤੀਤ ਨਹੀਂ ਹੋਣ ਦਿੰਦੇ। ਦੁੱਖ ਦੇ ਸਮੇਂ ਦੇ ਵਿੱਚ ਵੀ ਉਹਨਾਂ ਦੇ ਜੀਵਨ ਦੇ ਵਿੱਚ ਆਨੰਦ ਬਣਾਈ ਰੱਖਦੇ ਹਨ, ਕਿਰਪਾ ਕਰਦੇ ਹਨ। ਸਤਿਗੁਰੂ ਦਇਆ ਕਰਦੇ, ਜਿਨ੍ਹਾਂ ਦੇ ਉੱਪਰ ਗੁਰੂ ਸਾਹਿਬ ਨੇ ਕਿਰਪਾ ਵਾਲੀ ਦ੍ਰਿਸ਼ਟੀ ਕਰ ਦਿੱਤੀ ਹੈ, ਉਹਨਾਂ ਦੇ ਦੁੱਖ ਦੂਰ ਕਰ ਦਿੱਤੇ ਹਨ। ਕਿਰਪਾ ਕਟਾਖ ਅਵਲੋਕਨ ਕੀਨੋ, ਕਿਰਪਾ ਦ੍ਰਿਸ਼ਟੀ ਨਾਲ ਜਿਨ੍ਹਾਂ ਜਿਨ੍ਹਾਂ ਦੇ ਵੱਲ ਵੇਖਣਾ ਕੀਤਾ, ਦਾਸ ਕਾ ਦੂਖ ਬਿਦਾਰਿਓ, ਅਕਾਲ ਪੁਰਖ ਵਾਹਿਗੁਰੂ ਨੇ ਆਪਣੇ ਦੁੱਖਾਂ ਦਾ, ਆਪਣੇ ਪਿਆਰਿਆਂ ਦਾ ਦੁੱਖ ਜਿਹੜਾ ਹੈ ਉਹ ਦੂਰ ਕਰ ਦਿੱਤਾ, ਦੁੱਖ ਨਿਵਾਰ ਦਿੱਤੇ।
ਐਸੀ ਦਇਆ ਹੈ। ਜਿਨ ਕਉ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਜਿਨ੍ਹਾਂ ਦੇ ਉੱਪਰ ਨਦਰ ਕਰ ਦਿੱਤੀ ਨਾ ਗੁਰੂ ਸਾਹਿਬ ਜੀ ਨੇ, ਉਹਨਾਂ ਨੂੰ ਆਪਣੀ ਨਦਰ ਦੇ ਨਾਲ ਹੀ ਨਿਹਾਲ ਕਰ ਦਿੱਤਾ। ਉਹਨਾਂ ਦੇ ਉੱਪਰ ਬਖਸ਼ਿਸ਼ਾਂ ਵਰਤਾਈਆਂ ਹਨ ਤੇ ਨਦਰ ਵੀ ਉਹਨਾਂ ਤੇ ਹੁੰਦੀ ਹੈ ਜੋ ਗੁਰੂ ਸਾਹਿਬ ਜੀ ਦੀ ਸ਼ਰਨ ਦੇ ਵਿੱਚ ਆਉਂਦੇ ਹੈ, ਜੋ ਹੁਕਮ ਨੂੰ ਜੀਵਨ ਦੇ ਵਿੱਚ ਕਮਾਉਂਦੇ ਹਨ, ਉਪਦੇਸ਼ ਨੂੰ ਜੀਵਨ ਦੇ ਵਿੱਚ ਕਮਾਉਂਦੇ ਹੈ। ਫਿਰ ਉਹ ਉਹਨਾਂ ਦੇ ਜੀਵਨ ਦੇ ਵਿੱਚ ਹਾਂ ਭਾਵੇਂ ਦੁੱਖ ਦਾ ਸਮਾਂ ਆਵੇ ਜ਼ਰੂਰ, ਇਹ ਨਹੀਂ ਵੀ ਰੱਬ ਦੇ ਪਿਆਰਿਆਂ ਨੂੰ, ਨਾਮ ਜਪਣ ਵਾਲਿਆਂ ਨੂੰ, ਸੇਵਾ ਸਿਮਰਨ ਕਰਨ ਵਾਲਿਆਂ ਨੂੰ, ਧਰਮੀਆਂ ਨੂੰ ਕਦੇ ਦੁੱਖ ਨਹੀਂ ਦੇਖਣੇ ਪਏ। ਧਰਮ ਦੇ ਰਾਹ ਦੇ ਉੱਤੇ ਚੱਲਦਿਆਂ ਜਿਹੜੇ ਦੁੱਖ ਉਹਨਾਂ ਨੇ ਸਰੀਰ ਤੇ ਭੋਗੇ ਹੈ, ਉਹ ਦੁੱਖ ਆਮ ਬੰਦਾ ਕਦੇ ਵੀ ਨਹੀਂ ਭੋਗ ਸਕਦਾ। ਆਮ ਬੰਦਾ ਉਹ ਦੁੱਖਾਂ ਦੇ ਸਮੇਂ ਦੇ ਵਿੱਚ ਝੁਕ ਜਾਵੇਗਾ, ਕਰਲਾਵੇਗਾ, ਵਿਲਕੇਗਾ, ਬਹੁਤ ਤਰੀਕਿਆਂ ਨਾਲ ਆਪਣਾ ਦਰਦ ਬਿਆਨ ਕਰੇਗਾ। ਪਰ ਜੋ ਧਰਮੀਆਂ ਨੇ ਦੁੱਖ ਆਪਣੇ ਤਨ ਤੇ ਹੰਢਾ ਕੇ ਵੀ ਪਰਮਾਤਮਾ ਦਾ ਸ਼ੁਕਰਾਨਾ ਕੀਤਾ ਹੈ, ਉਹ ਬਿਰਤੀ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਕੇ ਬਖਸ਼ਦੇ ਹਨ। ਉਹ ਉਹਨਾਂ ਦੇ ਕੋਲ ਹੀ ਹੈ ਜਿਹੜੇ ਪਰਮਾਤਮਾ ਦੇ ਆਪਣੇ ਹੋ ਗਏ। ਜੋ ਨਰ ਦੁੱਖ ਮੈਂ ਦੁੱਖ ਨਹੀਂ ਮਾਨੈ। ਇਹ ਘੜੀ ਦਾ ਉਹ ਘੜੀ ਦਾ ਜ਼ਿਕਰ ਹੈ। ਅਕਾਲ ਪੁਰਖ ਵਾਹਿਗੁਰੂ ਬਿਰਦ ਧਰਮ ਇਸ ਤਰ੍ਹਾਂ ਸੰਭਾਲਦੇ ਹੈ, ਉਹਨਾਂ ਦਾ ਅੰਦਰ ਹੀ ਇੰਨਾ ਦ੍ਰਿੜ ਕਰ ਦਿੰਦੇ ਹੈ, ਇੰਨਾ ਪੱਕਾ ਕਰ ਦਿੰਦੇ ਹੈ, ਭਾਵੇਂ ਕਿੱਡਾ ਵੀ ਦੁੱਖ ਜੀਵਨ ਦੇ ਵਿੱਚ ਆ ਜਾਏ, ਉਹ ਭਗਤੀ ਦੇ ਧਰਮ ਦੇ ਰਾਹ ਤੇ ਚੱਲਦਿਆਂ ਡੋਲਦੇ ਨਹੀਂ। ਉਹਨਾਂ ਦੇ ਉੱਪਰ ਬਖਸ਼ਿਸ਼ ਹੋ ਜਾਂਦੀ ਹੈ, ਦਇਆ ਵਰਤ ਜਾਂਦੀ ਹੈ। ਉਹਨਾਂ ਦਾ ਹਿਰਦਾ ਗੁਰੂ ਸਾਹਿਬ ਇੰਨਾ ਮਜ਼ਬੂਤ ਕਰ ਦਿੰਦੇ ਹਨ, ਫਿਰ ਉਹਨਾਂ ਨੂੰ ਡਰ ਨਹੀਂ ਰਹਿੰਦਾ ਕਿ ਕੋਈ ਸਾਨੂੰ ਮਾਰ ਲਏਗਾ। ਉਹਨਾਂ ਦੇ ਜੀਵਨ ਵਿੱਚ ਇੱਕ ਗੱਲ ਹੈ, ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਮਾਰਨ ਵਾਲਾ ਵੀ ਉਹ ਹੈ, ਰੱਖਣ ਵਾਲਾ ਵੀ ਉਹ ਹੀ ਹੈ। ਬੰਦੇ ਦੇ ਹੱਥ ਵਿੱਚ ਕੁਝ ਵੀ ਨਹੀਂ। ਮਾਰੈ ਰਾਖੈ ਏਕੋ ਸੋਏ, ਉਹ ਪਰਮਾਤਮਾ ਹੀ ਹੈ। ਮਾਰ ਲਏਗਾ, ਰੱਖ ਲਏਗਾ, ਉਹਦੇ ਹੱਥ ਦੇ ਵਿੱਚ ਹੈ। ਫਿਰ ਰੱਬ ਦੇ ਪਿਆਰੇ ਕਦੇ ਵੀ ਭੈ ਨਹੀਂ ਜੀਵਨ ਦੇ ਵਿੱਚ ਖਾਂਦੇ, ਭਾਵੇਂ ਗੱਲ ਸੱਚ ਦੀ ਹੋਵੇ, ਧਰਮ ਦੀ ਹੋਵੇ, ਮਾੜੇ ਤੇ ਮਜਲੂਮ ਨਾਲ ਖੜਨ ਦੀ ਹੋਵੇ। ਉਹਨਾਂ ਨੂੰ ਪਤਾ ਹੈ ਜਿੰਨੇ ਸਵਾਸ ਮਿਲੇ ਐ ਉਹ ਮੁੱਕ ਜਾਣਗੇ ਤੇ ਤਨ ਮਿੱਟੀ ਹੋ ਜਾਣਾ ਹੈ। ਜੇ ਡਰਦਿਆਂ ਹੀ ਉਮਰ ਬਤੀਤ ਕੀਤੀ, ਕਦੇ ਹੱਕ ਸੱਚ ਦੀ ਗੱਲ ਨਾ ਕੀਤੀ ਇਸੇ ਡਰ ਤੋਂ ਕਿ ਕਿਤੇ ਮਾਰੇ ਨਾ ਜਾਈਏ, ਫਿਰ ਤੇ ਕਬਰਾਂ ਉਹਨਾਂ ਦੀਆਂ ਵੀ ਹੈ ਜਿਹੜੇ ਕਦੇ ਬੋਲੇ ਹੀ ਨਹੀਂ ਵੀ ਕਿਤੇ ਮਾਰੇ ਨਾ ਜਾਈਏ, ਹੱਕ ਸੱਚ ਦੀ ਗੱਲ ਕਰਦੇ। ਉਹ ਵੀ ਸੜ ਕੇ ਸੁਆਹ ਹੀ ਹੋਏ ਹੈ, ਬਹੁਤ ਨੇ। ਜੇ ਬਾਬਾ ਬਚਿੱਤਰ ਸਿੰਘ ਨੇ ਮੱਥੇ ਦੇ ਹਾਥੀ ਦੇ ਮੱਥੇ ਵਿੱਚ ਨਾਗਣੀ ਮਾਰੀ ਤੇ ਦੁਨੀਆ ਅੱਜ ਉਹਨਾਂ ਨੂੰ ਨਮਸਕਾਰਾਂ ਕਰਦੀ ਹੈ। ਉਹਨਾਂ ਨੂੰ ਸ਼ਹੀਦ ਦਾ ਰੁਤਬਾ ਪ੍ਰਾਪਤ ਹੋਇਆ। ਬਾਬਾ ਬਚਿੱਤਰ ਸਿੰਘ ਜੀ ਨੂੰ ਵੱਡੀ ਸ਼ਹਾਦਤ ਦਾ ਜਾਮ ਪ੍ਰਾਪਤ ਕੀਤਾ। ਸਰਸਾ ਦੇ ਕਿਨਾਰੇ ਜੰਗ ਕਰਦਿਆਂ ਜ਼ਖਮੀ ਹੋਏ ਤੇ ਨਿਹੰਗ ਖਾਂ ਉਹਨਾਂ ਦੀ ਹਵੇਲੀ ਦੇ ਵਿੱਚ ਉਹਨਾਂ ਨੇ ਆਪਣਾ ਸਰੀਰ ਤਿਆਗਿਆ, ਸ਼ਹੀਦੀ ਦਾ ਜਾਮ ਪ੍ਰਾਪਤ ਕੀਤਾ। ਤੇ ਇੱਕ ਪਾਸੇ ਦੁਨੀ ਚੰਦ ਸੀ, ਸਤਿਗੁਰਾਂ ਤੋਂ ਬੇਮੁਖ ਹੋ ਕੇ ਭੱਜਿਆ ਵੀ ਕਿਤੇ ਮਾਰਿਆ ਨਾ ਜਾਵਾਂ, ਹਾਥੀ ਦਾ ਮੁਕਾਬਲਾ ਕਰਦਾ, ਤੇ ਮਾਰਿਆ ਫਿਰ ਵੀ ਗਿਆ, ਪਰ ਜੀਵਨ ਦੇ ਵਿੱਚ ਫਟਕਾਰਾਂ ਹੀ ਮਿਲੀਆਂ, ਮੌਤ ਤੋਂ ਬਾਅਦ ਵੀ ਫਟਕਾਰਾਂ ਹੀ ਮਿਲੀਆਂ। ਰੱਬ ਦੇ ਪਿਆਰਿਆਂ ਦੇ ਹਿਰਦੇ 'ਚੋਂ ਇਹ ਡਰ ਨਿਕਲ ਜਾਂਦਾ ਹੈ, ਜੇ ਮਰਨਾ ਹੀ ਹੈ ਤੇ ਧਰਮੀ ਬਣ ਕੇ ਮਰੀਏ, ਮਰਨਾ ਹੀ ਹੈ ਤੇ ਸੱਚ ਦੇ ਰਾਹ ਤੇ ਚੱਲਦਿਆਂ ਮਰੀਏ, ਮਰਨਾ ਹੀ ਹੈ ਤੇ ਉਹ ਮੌਤ ਮਰੀਏ ਵੀ ਦੁਨੀਆ ਸੋਹਲੇ ਗਾਵੇ। ਐਸੀਆਂ ਘੜੀਆਂ ਜਿਹੜੀਆਂ ਘੜੀਆਂ ਦੇ ਵਿੱਚ ਬੰਦਾ ਡੋਲ ਜਾਂਦਾ ਹੈ, ਉਹ ਘੜੀਆਂ ਰੱਬ ਦੇ ਪਿਆਰਿਆਂ ਦੇ ਜੀਵਨ ਵਿੱਚ ਕਦੇ ਵੀ ਨਹੀਂ ਆਉਂਦੀਆਂ। ਉਹ ਘੜੀਆਂ ਅਕਾਲ ਪੁਰਖ ਵਾਹਿਗੁਰੂ ਆਪਣੇ ਪਿਆਰਿਆਂ ਨੂੰ ਨਹੀਂ ਵੇਖਣ ਦਿੰਦੇ। ਉਹਨਾਂ ਦਾ ਜੀਵਨ ਸ਼ਿਕਵਿਆਂ ਨਹੀਂ, ਸ਼ੁਕਰਾਨਿਆਂ ਦਾ ਭਰਿਆ ਹੁੰਦਾ ਹੈ। ਗੁਰੂ ਸਾਹਿਬ ਤਾਂਹੀਓ ਸਮਝਾਉਂਦੇ, ਭਾਈ ਜਿਸ ਪਰਮਾਤਮਾ ਨੇ ਮਾਤਾ ਦੇ ਪੇਟ ਦੇ ਵਿੱਚ ਜਿੱਥੇ ਭਿਆਨਕ ਅੱਗ ਹੈ, ਉੱਥੇ ਬੰਦੇ ਨੂੰ ਰੱਬ ਯਾਦ ਹੁੰਦਾ ਹੈ, ਉੱਥੇ ਸੁਰਤੀ ਦੇ ਵਿੱਚ ਰੱਬ ਵਸਿਆ ਹੁੰਦਾ ਹੈ, ਪਰ ਰੱਬ ਫਿਰ ਉੱਥੇ ਸੇਕ ਵੀ ਨਹੀਂ ਲੱਗਣ ਦਿੰਦਾ, ਸੜਨ ਨਹੀਂ ਦਿੰਦਾ ਬੰਦੇ ਨੂੰ ਜਦੋਂ ਮਾਤਾ ਦੇ ਉਦਰ ਦੇ ਵਿੱਚ ਹੁੰਦਾ ਹੈ। ਤੇ ਮਹਾਰਾਜ ਕਹਿੰਦੇ ਜਿੰਨੇ ਤੈਨੂੰ ਉੱਥੇ ਬਚਾਇਆ ਉਹ ਇੱਥੇ ਵੀ ਤੇਰੀ ਰੱਖਿਆ ਕਰੇਗਾ। ਮਹਾਰਾਜ ਸਾਹਿਬ ਸਮਝਾਉਂਦੇ ਆ ਨਾ, ਤਿੱਥੈ ਤੂੰ ਸਮਰੱਥ ਜਿੱਥੇ ਕੋਈ ਨਾਹੀ, ਉੱਥੇ ਤੇਰੀ ਰੱਖ ਅਗਨੀ ਉਦਰ ਮਾਹੇ। ਉੱਥੇ ਹੁਣ ਕੋਈ ਹੋਰ ਸਮਰੱਥਾ ਦੇ ਕੰਮ ਕਰਦੀ ਨਹੀਂ। ਜਿੱਥੇ ਮਾਤਾ ਦੇ ਉਦਰ ਦੇ ਵਿੱਚ ਬੱਚਾ ਪਲ ਰਿਹਾ ਹੁੰਦਾ ਹੈ, ਉੱਥੇ ਇੱਕ ਪਰਮਾਤਮਾ ਹੀ ਹੈ ਜਿਹੜਾ ਉਹਦੀ ਰੱਖਿਆ ਕਰ ਰਿਹਾ ਹੁੰਦਾ ਹੈ। ਉਹਦੀ ਰੱਖਿਆ ਦੇ ਵਿੱਚ ਹੀ ਪਲ ਰਿਹਾ ਹੁੰਦਾ ਬੱਚਾ। ਉਹਨੇ ਹੀ ਸਵਾਸ ਦਿੱਤੇ ਹੈ ਤੇ ਜਿੰਨੇ ਸਵਾਸ ਦਿੱਤੇ ਭੋਗਣੇ ਓਨੇ ਹੀ ਹੈ। ਕਈ ਸੰਸਾਰ ਤੇ ਆਉਂਦੇ ਗਮਨ ਕਰ ਜਾਂਦੇ ਤੇ ਕਈ ਸੰਸਾਰ ਤੇ ਆਉਂਦੇ ਨਹੀਂ, ਪਹਿਲਾਂ ਹੀ ਖਤਮ ਹੋ ਜਾਂਦੇ ਆ। ਇਹ ਖੇਡਾਂ ਅਕਾਲ ਪੁਰਖ ਵਾਹਿਗੁਰੂ ਦੇ ਹੱਥ ਵਿੱਚ ਹਨ। ਰੱਬ ਦੇ ਪਿਆਰੇ ਤਾਈਓ ਇਹ ਡਰ ਲਾਹ ਦਿੰਦੇ ਮਨਾਂ ਦੇ ਵਿੱਚੋਂ ਕਿ ਕੋਈ ਬੰਦਾ ਸਾਨੂੰ ਮਾਰ ਲਏਗਾ। ਉਹ ਫਿਰ ਧਰਮੀ ਬਣ ਕੇ ਜੀਵਨ ਬਤੀਤ ਕਰਦੇ ਆ। ਉਹਨਾਂ ਨੂੰ ਪਤਾ ਮਾਰੈ ਰਾਖੈ ਏਕੋ ਆਪ, ਮਾਨੁਖ ਕੈ ਕਿਛ ਨਾਹੀ ਹਾਥ। ਉਹਨਾਂ ਨੂੰ ਪਤਾ ਹੈ ਜੇ ਪਰਮਾਤਮਾ ਤੋਂ ਬਿਨਾਂ ਕੋਈ ਮਾਰ ਨਹੀਂ ਸਕਦਾ, ਉਹੀ ਜਦੋਂ ਸਮਾਂ ਆਵੇਗਾ ਉਹਨੇ ਲੈ ਜਾਣਾ ਹੈ। ਤੇ ਉਹਨਾਂ ਨੂੰ ਇਹ ਵੀ ਪਤਾ ਹੈ ਕਿ ਪਰਮਾਤਮਾ ਤੋਂ ਬਿਨਾਂ ਰੱਖ ਕੋਈ ਵੀ ਨਹੀਂ ਸਕਦਾ।
ਪਰਮਾਤਮਾ ਤੋਂ ਬਿਨਾਂ ਰੱਖਿਆ ਵੀ ਕਿਸੇ ਨੇ ਨਹੀਂ ਕਰਨੀ, ਜਿਸ ਕਰਕੇ ਫਿਰ ਉਹ ਕਿਸੇ ਨਾਲ ਮੋਹ ਨਹੀਂ ਪਾਉਂਦੇ। ਬੰਦੇ ਨੂੰ ਬੰਦੇ ਦਾ ਰਖਵਾਲਾ ਜਾਣ ਕੇ ਬੰਦਿਆਂ ਦੇ ਨਾਲ ਬਹੁਤਾ ਪ੍ਰੇਮ ਨਹੀਂ, ਝੂਠੀ ਵਡਿਆਈ ਨਹੀਂ ਦਿੰਦੇ ਕਿਸੇ ਨੂੰ, ਕਿਉਂਕਿ ਸਤਿਗੁਰੂ ਸਮਝਾ ਰਹੇ, ਜਨਨ ਪਿਤਾ ਲੋਕ ਸੁਤ ਬਨਤਾ ਕੋਈ ਨਾ ਕਿਸ ਕੀ ਤਰਿਆ। ਕਿਸੇ ਨੂੰ ਕਿਸੇ ਦਾ ਕੋਈ ਆਸਰਾ ਨਹੀਂ। ਅੰਤ ਦੇ ਸਮੇਂ ਤਾਂ ਕਿਸੇ ਨੇ ਵੀ ਨਹੀਂ ਕੰਮ ਆਉਣਾ, ਕੰਮ ਤਾਂ ਉਹੀਓ ਆਏਗਾ ਨਾ ਜਿਹੜਾ ਆਪ ਸਮਰੱਥਾਵਾਨ ਹੈ। ਤੇ ਜਿਸ ਬੰਦੇ ਕੋਲ ਆਪਣੇ ਕੋਲ ਹੀ ਸਮਰੱਥਾ ਨਹੀਂ ਹੈ, ਉਹ ਕਿਵੇਂ ਕਿਸੇ ਦੇ ਕੰਮ ਆ ਜਾਏਗਾ? ਮਹਾਰਾਜ ਸਾਹਿਬ ਕਿਰਪਾ ਕਰਦੇ ਐ। ਇਸ ਕਰਕੇ ਰੱਬ ਦੇ ਪਿਆਰਿਆਂ ਦੇ ਹਿਰਦੇ ਇੰਨੇ ਦ੍ਰਿੜ ਹੋ ਜਾਂਦੇ ਐ, ਉਹ ਧਰਮ ਦੇ ਮਾਰਗ ਤੇ ਚੱਲਦਿਆਂ ਜਾਂ ਭਗਤੀ ਦੇ ਮਾਰਗ ਤੇ ਚੱਲਦਿਆਂ ਹੋਇਆਂ ਉਹਨਾਂ ਦਾ ਹਿਰਦਾ ਕਦੇ ਡੋਲਦਾ ਨਹੀਂ। ਔਖੀਆਂ ਘੜੀਆਂ ਦੇ ਵਿੱਚ ਅੰਤਸ਼ਕਰਨ ਕਰਕੇ, ਹਿਰਦੇ ਕਰਕੇ ਗੁਰੂ ਸਾਹਿਬ ਉਹਨਾਂ ਨੂੰ ਔਖੀ ਘੜੀ ਨਹੀਂ ਦੇਖਣ ਦਿੰਦੇ। ਉਹ ਆਪਣੇ ਹਿਰਦੇ ਦੇ ਵਿੱਚ ਧਰਮ ਨੂੰ ਸੰਭਾਲਦੇ ਹਨ ਤੇ ਅਕਾਲ ਪੁਰਖ ਵਾਹਿਗੁਰੂ ਉਹਨਾਂ ਨੂੰ ਦ੍ਰਿੜਤਾ ਦੇ ਕੇ, ਨਿਸ਼ਚਾ ਦੇ ਕਰਕੇ ਉਹਨਾਂ ਦੇ ਜੀਵਨ ਦੇ ਵਿੱਚ ਆਪਣਾ ਧਰਮ ਸੰਭਾਲ ਲੈਂਦੇ ਆ। ਹਾਥ ਦੇ ਰਾਖੈ ਆਪਣੇ ਕਉ, ਸਾਸ ਸਾਸ ਪ੍ਰਤਪਾਲੇ। ਆਪ ਜਿਨ੍ਹਾਂ ਨੂੰ ਆਪਣੇ ਬਣਾ ਲਿਆ ਨਾ, ਫਿਰ ਅਕਾਲ ਪੁਰਖ ਵਾਹਿਗੁਰੂ ਹੱਥ ਦੇ ਕਰਕੇ ਉਹਨਾਂ ਦੀ ਰੱਖਿਆ ਕਰਦੇ। ਕਿਉਂ? ਚਤੁਰ ਦਿਸ਼ਾ ਕੀਨੋ ਬਲ ਆਪਣਾ ਸਿਰ ਉੱਪਰ ਕਰ ਧਾਰਿਓ। ਅਕਾਲ ਪੁਰਖ ਵਾਹਿਗੁਰੂ ਦਾ ਚਾਰੇ ਦਿਸ਼ਾਵਾਂ ਦੇ ਵਿੱਚ ਬਲ ਵਰਤਦਾ ਹੈ। ਆਪਣੇ ਪਿਆਰਿਆਂ ਦੇ ਸਿਰ ਦੇ ਉੱਤੇ ਪਰਮਾਤਮਾ ਨੇ ਹੱਥ ਰੱਖਿਆ ਹੋਇਆ ਹੈ। ਜਿਨ ਜਿਹੜੇ ਆਪਣੇ ਹੁੰਦੇ, ਹੁਣ ਸੰਸਾਰ ਦੇ ਵਿੱਚ ਆਪਾਂ ਵਿਚਰਦੇ ਆਂ, ਹਰ ਇੱਕ ਬੰਦੇ ਨਾਲ ਤਾਂ ਸਾਂਝ ਨਹੀਂ ਹੈ ਨਾ ਬੰਦੇ ਦੀ, ਉਹਨਾਂ ਨਾਲ ਹੀ ਸਾਂਝ ਜ਼ਿਆਦੀ ਹੈ ਜਿਹੜੇ ਆਪਣੇ ਬਣ ਗਏ ਜੀਵਨ ਦੇ ਵਿੱਚ। ਬੰਦਾ ਕਿਤੇ ਵੀ ਜਾਂਦਾ ਹੈ, ਕਿਤੇ ਨਵੇਂ ਸਥਾਨ ਦੇ ਉੱਤੇ ਕੋਈ ਦੋ ਚਾਰ ਦਿਨ ਰਹਿਣਾ ਹੋਵੇ, ਉੱਥੇ ਕੋਈ ਨਾ ਕੋਈ ਆਪਣਾ ਬਣ ਜਾਂਦਾ, ਕਿਸੇ ਨਾ ਕਿਸੇ ਨਾਲ ਸਾਂਝ ਪੈ ਜਾਂਦੀ। ਬੰਦਾ ਫਿਰ ਉਹਦੇ ਨਾਲ ਹੀ ਬੋਲਬਾਲਾ ਰੱਖਦਾ, ਹੋਰ ਕਿਸੇ ਨਾਲ ਤਾਂ ਨਹੀਂ ਨਾ ਬਹੁਤਾ ਰੱਖਦਾ। ਬਾਕੀ ਨਾਲ ਬਾਕੀਆਂ ਨਾਲ ਤੇ ਬੰਦਾ ਆਪਣੇ ਕੰਮ ਤੱਕ ਮਤਲਬ ਰੱਖਦਾ ਹੈ। ਇਸੇ ਤਰ੍ਹਾਂ ਬਾਕੀ ਕਰਮਾਂ ਦੀ ਖੇਡ ਦੇ ਅਨੁਸਾਰ ਭੋਗੀ ਜਾਂਦੇ ਆਪਣੇ ਕਰਮਾਂ ਨੂੰ, ਜਿਵੇਂ ਉਹਨਾਂ ਨੇ ਲਿਖਾ ਲਿਆ ਉਵੇਂ ਕਰੀ ਜਾਂਦੇ, ਦਰਗਾਹ ਦੇ ਵਿੱਚੋਂ ਜਿਵੇਂ ਲਿਖਾ ਕੇ ਆਏ ਹੈ। ਪਰ ਜਿਹੜੇ ਪਰਮਾਤਮਾ ਦੇ ਆਪਣੇ ਹੋ ਗਏ, ਉਹਨਾਂ ਦੇ ਉੱਤੇ ਖਾਸ ਕਿਰਪਾ ਦ੍ਰਿਸ਼ਟੀ ਹੈ ਪਰਮਾਤਮਾ ਦੀ। ਜਿਨ੍ਹਾਂ ਨੂੰ ਆਪਣੇ ਬਣਾ ਲਿਆ, ਆਪਣੇ ਸੇਵਕ ਕੀ ਆਪੇ ਰਾਖੇ, ਜਿਹੜੇ ਆਪਣੇ ਹੋ ਗਏ ਪਰਮਾਤਮਾ ਦੇ, ਹਾਥ ਦੇ ਰਾਖੈ ਆਪਣੇ ਕਉ। ਅਕਾਲ ਪੁਰਖ ਵਾਹਿਗੁਰੂ ਆਪਣਿਆਂ ਨੂੰ ਹੱਥ ਦੇ ਕਰਕੇ ਰੱਖਦੇ ਹਨ। ਸਾਸ ਸਾਸ ਪ੍ਰਤਪਾਲੇ, ਹਰ ਇੱਕ ਸਾਹ ਦੇ ਨਾਲ ਉਹਨਾਂ ਦੀ ਪ੍ਰਤਪਾਲਣਾ ਕਰਦੇ ਹੈ, ਉਹਨਾਂ ਦੀ ਰੱਖਿਆ ਕਰਦੇ ਹਨ। ਭਗਤ ਪ੍ਰਹਿਲਾਦ ਸਾਹਿਬ ਜਦੋਂ ਗੱਲ ਸੀ ਇਹ ਬੁਰਾਈ ਦੇ ਉੱਪਰ ਸਚਾਈ ਦੇ ਜਿੱਤਣ ਦੀ, ਉਦੋਂ ਭਗਤ ਪ੍ਰਹਿਲਾਦ ਸਾਹਿਬ ਦੀ ਰੱਖਿਆ ਕੀਤੀ। ਉਦੋਂ ਆ ਸਰੀਰਕ ਦੁੱਖ ਵੀ ਨਹੀਂ ਲੱਗਣ ਦਿੱਤੇ, ਹਿਰਦਾ ਤਾਂ ਕੀ ਡੋਲਣ ਦੇਣਾ, ਸਰੀਰਕ ਦੁੱਖ ਵੀ ਨਹੀਂ ਲੱਗਣ ਦਿੱਤੇ। ਜੇ ਪਹਾੜ ਤੋਂ ਸੁੱਟਿਆ ਤੇ ਬ੍ਰਿਛ ਦੇ ਨਾਲ ਲਟਕ ਗਏ ਤਾਂ ਬਚ ਗਏ। ਜੇ ਸਮੁੰਦਰ ਵਿੱਚ ਸੁੱਟ ਕੇ ਡੋਬਣ ਦਾ ਯਤਨ ਕੀਤਾ ਪ੍ਰਹਿਲਾਦ ਸਾਹਿਬ ਨੂੰ, ਪਾਣੀ ਦੀਆਂ ਛੱਲਾਂ ਦੇ ਨਾਲ ਕਿਨਾਰੇ ਤੇ ਆ ਜਾਂਦੇ ਰਹੇ। ਜੇ ਬੰਦ ਕਮਰੇ ਦੇ ਵਿੱਚ ਭਿਆਨਕ ਜੀਵ ਸੱਪ ਕਿਰਲੀਆਂ ਆਦਿਕ ਛੱਡੇ ਗਏ ਤੇ ਪ੍ਰਹਿਲਾਦ ਸਾਹਿਬ ਜੀ ਦੇ ਸਿਮਰਨ ਕਰਕੇ ਉਹ ਵਸ ਵਿੱਚ ਹੋ ਗਏ, ਉਹ ਸ਼ਾਂਤ ਹੋ ਗਏ। ਇੰਨੇ ਯਤਨ ਕਰਨ ਦੇ ਬਾਵਜੂਦ ਜਦੋਂ ਹਰਨਾਕਸ਼ ਹਾਰ ਗਿਆ, ਫਿਰ ਉਹਨੇ ਆਖਿਆ ਵੀ ਤੂੰ ਕਹਿੰਦਾ ਵੀ ਮੇਰਾ ਰੱਬ ਹਰ ਥਾਂ ਵਸਦਾ ਹੈ। ਫਿਰ ਥੰਮ ਤਪਾਇਆ ਗਿਆ, ਜਦੋਂ ਤੱਤਾ ਲਾਲ ਸੁਰਖ ਹੋ ਗਿਆ, ਫਿਰ ਕਹਿੰਦਾ ਹੁਣ ਇਹਨੂੰ ਗਲ ਨਾਲ ਲਾ, ਜੇ ਤੂੰ ਕਹਿੰਦਾ ਰੱਬ ਹਰ ਥਾਂ ਤੇ ਵਸਦਾ, ਇਹਦੇ ਵਿੱਚ ਵੀ ਵਸਦਾ ਹੋਵੇਗਾ। ਤੇ ਭਗਤ ਸਾਹਿਬ ਨੇ ਵੇਖਿਆ ਇੱਕ ਕੀੜੀ ਤੁਰੀ ਜਾ ਰਹੀ ਹੈ, ਮਨ ਦੇ ਵਿੱਚੋਂ ਜੋ ਮਾੜੀ ਮੋਟੀ ਡੋਲਣ ਵਾਲੀ ਬਿਰਤੀ ਉਹ ਵੀ ਨਿਕਲ ਗਈ ਤੇ ਥੰਮ ਨੂੰ ਗਲ ਨਾਲ ਲਾ ਲਿਆ। ਜਦੋਂ ਵੇਖਿਆ ਅਡੋਲ ਹੈ ਭਗਤ, ਤੇ ਹਰਨਾਕਸ਼ ਨੇ ਆਪਣੀ ਤਲਵਾਰ ਕੱਢੀ, ਮਿਆਨ ਚੋਂ ਵਾਰ ਕਰਨ ਲੱਗਾ। ਭਗਤ ਸਾਹਿਬ ਪਾਸੇ ਹੋ ਗਏ, ਥੰਮ ਤੇ ਵੱਜੀ ਤਲਵਾਰ, ਥੰਮ ਦੋ ਟੋਟੇ ਹੋਇਆ ਤੇ ਵਿੱਚੋਂ ਨਰ ਸਿੰਘ ਦੇ ਰੂਪ ਵਿੱਚ ਪਰਮਾਤਮਾ ਪ੍ਰਗਟ ਹੋ ਗਏ। ਅੱਧਾ ਸਰੀਰ ਬੰਦੇ ਦਾ, ਅੱਧਾ ਸ਼ੇਰ ਦਾ, ਕਿਉਂਕਿ ਉਹਨੇ ਵਰ ਲਿਆ ਸੀ ਨਾ ਕਿ ਨਾ ਦਿਨੇ ਮਰਾਂ, ਨਾ ਰਾਤ ਮਰਾਂ, ਨਾ ਅੰਦਰ ਮਰਾਂ, ਨਾ ਬਾਹਰ ਮਰਾਂ, ਨਾ ਧਰਤੀ ਤੇ ਮਰਾਂ, ਨਾ ਆਕਾਸ਼ ਤੇ ਮਰਾਂ, ਨਾ ਬੰਦੇ ਤੋਂ ਮਰਾਂ, ਨਾ ਜਾਨਵਰ ਤੋਂ ਮਰਾਂ, ਨਾ ਸ਼ਸਤਰ ਤੋਂ ਮਰਾਂ, ਨਾ ਅਸਤਰ ਤੋਂ ਮਰਾਂ। ਐਸੇ ਵਰ ਇਹਨੇ ਲਏ ਸੀ ਪਰਮਾਤਮਾ ਦੇ ਕੋਲੋਂ ਭਗਤੀ ਕਰਕੇ, ਪਰ ਹੰਕਾਰ ਆ ਗਿਆ ਵੀ ਮੈਂ ਤੇ ਅਮਰ ਹੋ ਗਿਆ, ਇਹਨਾਂ ਥਾਵਾਂ ਤੇ ਬੰਦਾ ਇਹਨੇ ਮਰਨਾ, ਇਹਨਾਂ ਕਾਰਨਾਂ ਕਰਕੇ ਮਰਨਾ, ਤੇ ਮੈਂ ਤਾਂ ਅਮਰ ਹੋ ਗਿਆ, ਰੱਬ ਬਣ ਗਿਆ, ਆਪਣੇ ਆਪ ਨੂੰ ਰੱਬ ਸਮਝਣ ਲੱਗ ਪਿਆ। ਫਿਰ ਅਕਾਲ ਪੁਰਖ ਵਾਹਿਗੁਰੂ ਨੇ ਇਹਦੇ ਵਾਅਦੇ ਵੀ ਪੂਰੇ ਕੀਤੇ। ਜਦੋਂ ਭਗਤ ਸਾਹਿਬ ਤੇ ਵਾਅਦੇ ਕੀਤੇ ਹਰਨਾਕਸ਼ ਨੇ, ਫਿਰ ਰੱਬ ਨੇ ਕਿਰਪਾ ਕੀਤੀ ਭਗਤ ਸਾਹਿਬ ਦੇ ਉੱਤੇ ਤੇ ਇਸ ਦੁਸ਼ਟ ਨੂੰ ਖਤਮ ਕਰਨ ਦੇ ਲਈ ਫਿਰ ਨਾ ਦਿਨ ਸੀ ਨਾ ਰਾਤ ਸੀ, ਸ਼ਾਮ ਦਾ ਸਮਾਂ ਸੀ, ਨਾ ਅੰਦਰ ਸਨ ਨਾ ਬਾਹਰ ਸਨ, ਘਰ ਦੀ ਦਹਿਲੀਜ਼ ਤੇ ਬੈਠੇ ਸਨ, ਨਾ ਕੋਈ ਸ਼ਸਤਰ ਸੀ ਨਾ ਕੋਈ ਅਸਤਰ ਸੀ। ਨਰ ਸਿੰਘ ਦੇ ਰੂਪ ਦੇ ਵਿੱਚ ਨੇ ਨਹੁੰ ਸਨ, ਜਿਵੇਂ ਸ਼ੇਰ ਦੇ ਤਿੱਖੇ ਨਹੁੰ ਹੁੰਦੇ ਆ, ਨਾ ਬੰਦੇ ਦੇ ਰੂਪ ਵਿੱਚ ਸਨ ਨਾ ਜਾਨਵਰ ਦੇ, ਅੱਧਾ ਸਰੀਰ ਬੰਦੇ ਦਾ ਅੱਧਾ ਜਾਨਵਰ ਦਾ, ਸ਼ੇਰ ਦਾ। ਇਸ ਤਰ੍ਹਾਂ ਨਾ ਆਕਾਸ਼ ਤੇ ਸਨ ਨਾ ਧਰਤੀ ਤੇ ਸਨ। ਹਰਨਾਕਸ਼ ਨੂੰ ਆਪਣੇ ਪੱਟਾਂ ਦੇ ਉੱਪਰ ਲੰਮਾ ਪਾਇਆ ਹੋਇਆ ਸੀ। ਤੇ ਫਿਰ ਅਕਾਲ ਪੁਰਖ ਵਾਹਿਗੁਰੂ ਨੇ ਉਹਦੇ ਵੀ ਵਾਅਦੇ ਪੂਰੇ ਕੀਤੇ ਤੇ ਫਿਰ ਭਗਤ ਸਾਹਿਬ ਦੀ ਲਾਜ ਰੱਖਦਿਆਂ ਹੋਇਆਂ ਆਪਣੇ ਨਹੁੰਆਂ ਦੇ ਨਾਲ ਇਹਨੂੰ ਪਾੜ ਕੇ ਖਤਮ ਕੀਤਾ ਅਕਾਲ ਪੁਰਖ ਵਾਹਿਗੁਰੂ ਜੀ ਨੇ। ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ RAM ਰਾਜੇ, ਹਰਨਾਖਸ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਇਸ ਤਰ੍ਹਾਂ ਆਪਣੇ ਪਿਆਰਿਆਂ ਦੀ ਪ੍ਰਮਾਤਮਾ ਰੱਖਿਆ ਕਰਦੇ ਐ।
ਜੇ ਉਹ ਚਾਹਣ ਤੇ ਉਹਨਾਂ ਨੂੰ ਸਰੀਰਕ ਦੁੱਖ ਵੀ ਨਹੀਂ ਦੇ ਸਕਦੇ, ਉਹ ਸਰੀਰਕ ਦੁੱਖਾਂ ਤੋਂ ਵੀ ਬਚਾ ਸਕਦੇ। ਬਾਬਾ ਬਿਧੀ ਚੰਦ ਤਪਦੇ ਭੱਠ 'ਚ ਬਹਿ ਗਏ। ਜਦੋਂ ਦੁਸ਼ਾਲੇ ਲੈਣ ਗਏ, ਗੁਰੂ ਹਰਗੋਬਿੰਦ ਸਾਹਿਬ ਜੀ ਦਾ ਨਾਂ ਲੈ ਕੇ, ਤੇ ਅੱਗ ਦੇ ਵਿੱਚ ਬੰਦਾ ਪਵੇ, ਅੱਗ ਦੇ ਵਿੱਚ ਕੋਈ ਸੁੱਟਾਂਗੇ ਸੜ ਕੇ ਸੁਆਹ ਹੀ ਹੋਏਗਾ। ਪਰ ਬਾਬਾ ਬਿਧੀ ਚੰਦ ਨੇ ਭਠਿਆਰੇ ਨੂੰ ਆਖਿਆ, ਤੂੰ ਆਪਣਾ ਕੰਮ ਨਹੀਂ ਰੋਕਣਾ, ਮੈਨੂੰ ਮੇਰੇ ਗੁਰੂ ਤੇ ਭਰੋਸਾ ਹੈ। ਤੇ ਮਹਾਰਾਜ ਡਰੌਲੀ ਭਾਈ ਦੀ ਧਰਤੀ ਤੇ ਬੈਠੇ ਕਹਿੰਦੇ, ਸਿੰਘੋ ਗਾਗਰਾਂ ਲਿਆਓ ਜਲ ਦੀਆਂ ਭਰ ਭਰ ਕੇ ਤੇ ਸਾਡੇ ਤੇ ਪਾਈ ਚੱਲੋ। ਮਹਾਰਾਜ ਕਾਰਨ ਬਿਧੀ ਚੰਦ ਸਾਡਾ ਆਸਰਾ ਲੈ ਕੇ ਭੱਠ ਵਿੱਚ ਬਹਿ ਗਿਆ, ਸੇਕ ਉਹਨੂੰ ਨਹੀਂ ਸਾਨੂੰ ਲੱਗਦਾ ਪਿਆ। ਮਹਾਰਾਜ ਸਾਹਿਬ ਜੀ ਇਸ ਤਰ੍ਹਾਂ ਫਿਰ ਰੱਖਿਆ ਕਰਦੇ ਐ। ਬਾਬਾ ਬਿਧੀ ਚੰਦ ਭੱਠ ਵਿੱਚ ਬਹਿ ਗਏ ਤੇ ਸੇਕ ਨਹੀਂ ਲੱਗਣ ਦਿੱਤਾ। ਜੇ ਗੁਰੂ ਸਾਹਿਬ ਕਿਰਪਾ ਕਰਨ ਤੇ ਆ ਜਾਣ ਨਾ, ਫਿਰ ਮਹਾਰਾਜ ਸਰੀਰਕ ਕਸ਼ਟਾਂ ਤੋਂ ਵੀ ਬਚਾ ਲੈਂਦੇ ਐ। ਪਰ ਅਸਲ ਬਿਰਤੀ ਤਾਂ ਇਹੀ ਹੈ, ਦੁੱਖ ਭੋਗਦਿਆਂ ਵੀ ਦੁੱਖ ਨੂੰ ਮਹਿਸੂਸ ਨਾ ਕਰਨਾ। ਭਾਵੇਂ ਆਰੇ ਨਾਲ ਬਾਬਾ ਭਾਈ ਮਤੀ ਦਾਸ ਚੀਰੇ ਗਏ, ਦੋ ਫਾੜ ਹੋ ਗਏ, ਪਰ ਬਾਣੀ ਨਹੀਂ ਵਿਸਰੀ। ਦੋਵਾਂ ਸਰੀਰਾਂ ਦੇ ਟੋਟਿਆਂ ਚੋਂ ਜਪਜੀ ਸਾਹਿਬ ਦੀ ਆਵਾਜ਼ ਆਉਂਦੀ ਰਹੀ। ਜੇ ਭਾਈ ਮਣੀ ਸਿੰਘ ਦਾ ਬੰਦ-ਬੰਦ ਕੱਟਿਆ ਜਾ ਰਿਹਾ ਸੀ, ਰਸਨਾ ਤੋਂ ਗੁਰਬਾਣੀ ਦਾ ਹੀ ਜਾਪ ਹੋ ਰਿਹਾ ਸੀ। ਜੇ ਭਾਈ ਤਾਰੂ ਸਿੰਘ ਜੀਆਂ ਦਾ ਖੋਪਰ ਲੱਥਾ ਤਾਂ ਗੁਰਬਾਣੀ ਦਾ ਜਾਪ ਹੋ ਰਿਹਾ ਸੀ। ਕੋਈ ਨੇਤਰਾਂ ਚੋਂ ਜਲ ਨਹੀਂ, ਕੋਈ ਤਰੇਲੀ ਨਹੀਂ ਮੱਥੇ ਦੇ ਉੱਤੇ, ਕੋਈ ਸ਼ਿਕਵਾ ਨਹੀਂ ਕਿਸੇ ਤਰ੍ਹਾਂ ਦਾ, ਚਿਹਰੇ ਦਗ-ਦਗ ਕਰਦੇ ਹੱਸਦੇ ਖਿੜੇ ਹੋਏ ਚਿਹਰਿਆਂ ਦੇ ਨਾਲ ਕੁਰਬਾਨੀਆਂ ਕੀਤੀਆਂ। ਕਾਰਨ ਕਿ ਔਖੀ ਘੜੀ ਨਾ ਦੇਖਣ ਦੀ ਆਪਣਾ ਬਿਰਦ ਸੰਭਾਲੇ। ਅਕਾਲ ਪੁਰਖ ਵਾਹਿਗੁਰੂ ਨੇ ਉਹਨਾਂ ਨੂੰ ਦ੍ਰਿੜਤਾ ਦੇ ਕੇ ਆਪਣਾ ਧਰਮ ਵੀ ਸੰਭਾਲਿਆ ਤੇ ਉਹਨਾਂ ਦੇ ਜੀਵਨ ਦੇ ਵਿੱਚ ਐਸੀ ਦ੍ਰਿੜਤਾ ਦੇ ਕੇ ਉਹਨਾਂ ਨੂੰ ਵੀ ਧਰਮੀ ਬਣਾ ਦਿੱਤਾ। ਆਪਣੇ ਹਾਥ ਦੇ ਰਾਖੈ ਆਪਣੇ ਕਉ, ਸਾਸ ਸਾਸ ਪ੍ਰਤਪਾਲੇ। ਹਰ ਸਾਹ ਦੇ ਨਾਲ ਧਰਮ ਪਾਲਿਆ ਉਹਨਾਂ ਨੇ ਆਪਣੇ ਜੀਵਨ ਦੇ ਵਿੱਚ। ਤੇ ਪਾਲਣ ਵਾਲੇ ਕੌਣ? ਅਕਾਲ ਪੁਰਖ ਵਾਹਿਗੁਰੂ, ਜਿਨ੍ਹਾਂ ਦੇ ਆਸਰੇ ਦੇ ਵਿੱਚ ਹੋ ਗਏ ਪਰਮਾਤਮਾ ਦੇ ਪਿਆਰੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ। ਗੁਰੂ ਸਾਹਿਬ ਕਿਰਪਾ ਕਰਦੇ ਐਸੇ ਅਕਾਲ ਪੁਰਖ ਵਾਹਿਗੁਰੂ ਜੀ ਦੇ ਨਾਲ ਸਾਡਾ ਜਿਹੜਾ ਚਿੱਤ ਹੈ ਉਹ ਲੱਗਿਆ ਹੋਇਆ ਹੈ। ਆਦ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਸਾਡਾ ਮਿੱਤਰ ਧੰਨ ਹੈ ਜੋ ਆਦ ਅੰਤ ਤੇ ਸਦਾ ਵਾਸਤੇ ਸਹਾਈ ਹੋਣ ਵਾਲਾ ਹੈ। ਭਗਤ ਸਾਹਿਬਾਨਾਂ ਦੇ ਜੀਵਨ ਜੋ ਆਪਾਂ ਸਰਵਣ ਕਰਦੇ ਹਾਂ, ਇਹ ਕਈ ਯੁੱਗ ਪਹਿਲਾਂ ਦੀ ਗੱਲ ਹੈ। ਤ੍ਰੇਤੇ ਦੀਆਂ, ਦੁਆਪਰ ਦੀਆਂ ਗੱਲਾਂ, ਧਰੂ ਸਾਹਿਬ ਭਗਤ, ਪ੍ਰਹਿਲਾਦ ਸਾਹਿਬ, ਹੋਰ ਬੇਅੰਤ ਭਗਤ ਹੋਏ ਹਨ ਜਿਨ੍ਹਾਂ ਦੀ ਪ੍ਰਮਾਤਮਾ ਨੇ ਲਾਜ ਰੱਖੀ ਹੈ। ਕਲਯੁੱਗ ਦੀ ਗੱਲ ਕਰੀਏ, ਭਗਤ ਨਾਮਦੇਵ ਸਾਹਿਬ ਜੀ, ਅਹੰਕਾਰੀਆਂ ਨਿੰਦਕਾਂ ਪਿੱਠ ਦੇ ਨਾਮਦੇਵ ਮੁਖ ਲਾਇਆ, ਆਪਣੇ ਪਿਆਰਿਆਂ ਦੀ ਲਾਜ ਰੱਖੀ।
ਆਦਿ ਤੋਂ ਲੈ ਕੇ ਸਦਾ ਵਾਸਤੇ ਸਹਾਈ ਹੋਣ ਵਾਲੇ ਹਨ ਅਕਾਲ ਪੁਰਖ ਵਾਹਿਗੁਰੂ ਆਪਣੇ ਪਿਆਰਿਆਂ ਦੇ। ਮਹਾਰਾਜ ਕਹਿੰਦੇ ਜਿਸ ਕਰਕੇ ਸਾਡਾ ਮਿੱਤਰ ਧੰਨ ਹੈ, ਜਿਹੜਾ ਕਦੇ ਵੀ ਆਪਣੇ ਪਿਆਰਿਆਂ ਦੇ ਉੱਪਰੋਂ ਕਿਰਪਾ ਦ੍ਰਿਸ਼ਟੀ ਨੂੰ ਦੂਰ ਨਹੀਂ ਕਰਦੇ, ਉਹਨਾਂ ਨੂੰ ਆਪਣੇ ਬਣਾ ਕੇ ਰੱਖਦੇ ਹੈ। ਜਿਨ੍ਹਾਂ ਨੂੰ ਪ੍ਰਮਾਤਮਾ ਨੇ ਆਪਣੇ ਕਰ ਲਿਆ ਹੈ, ਤਾਂਹੀਓ ਮਹਾਰਾਜ ਸਾਹਿਬ ਅੱਗੇ ਬੇਨਤੀ ਕਰੀਦੀ, ਸਤਿਗੁਰੂ ਕਿਰਪਾ ਕਰੋ ਆਪਣੇ ਬਣਾ ਲਓ, ਤੁਹਾਡੇ ਬਣ ਕੇ ਜੀਵਨ ਬਤੀਤ ਕਰਨ ਦੀ ਸੋਝੀ ਆ ਜਾਏ। ਕਿਉਂਕਿ ਬੰਦਾ ਬੰਦੇ ਦਾ ਬਣ ਕੇ ਬੈਠਾ ਹੈ, ਬੰਦਾ ਬੰਦੇ ਦੇ ਮੋਹ ਦੇ ਵਿੱਚ ਹੈ, ਸਰੀਰ ਨੇ ਸਰੀਰਾਂ ਨਾਲ ਮੋਹ ਪਾਏ ਹੋਏ ਹੈ, ਜਿਸ ਕਰਕੇ ਪ੍ਰਮਾਤਮਾ ਨੂੰ ਭੁੱਲਿਆ ਹੋਇਆ ਹੈ। ਮਹਾਰਾਜ ਸਾਹਿਬ ਕਹਿੰਦੇ ਹੈ ਭਾਈ ਇਹ ਤਾਂ ਜੇਤੀ ਸਮੱਗਰੀ ਦੇਖੋ ਰੇ ਨਰ ਤੇਤੀ ਹੀ ਛੱਡ ਜਾਨੀ। ਇਹ ਤਾਂ ਜੋ ਕੁਝ ਇਹਨਾਂ ਨੇਤਰਾਂ ਨਾਲ ਵੇਹਨਾ ਪਿਆ, ਇਹ ਸਭ ਕੁਝ ਤੇ ਇੱਥੇ ਹੀ ਰਹਿ ਜਾਣਾ ਹੈ। ਨਿਭਣਾ ਤੇ ਪ੍ਰਮਾਤਮਾ ਦਾ ਨਾਮ ਹੈ। ਆਦ ਅੰਤ ਆਦ ਮੱਧ ਅੰਤ ਪ੍ਰਭ ਸੋਈ, ਨਾਨਕ ਤਿਸ ਬਿਨ ਅਵਰ ਨਾ ਕੋਈ। ਉਹ ਪ੍ਰਮਾਤਮਾ ਤੋਂ ਬਿਨਾਂ ਹੋਰ ਕੁਝ ਵੀ ਨਹੀਂ ਹੈ ਜੋ ਕੰਮ ਆਵੇ ਦਰਗਾਹ ਦੇ ਵਿੱਚ। ਕੰਮ ਆਉਣੇ ਹੈ ਚੰਗੇ ਕਰਮ ਜੋ ਪ੍ਰਮਾਤਮਾ ਦਾ ਨਾਮ ਜਪਦਿਆਂ ਕੀਤੇ ਹੈ, ਉਹੀ ਕੰਮ ਆਉਣਗੇ। ਕੰਮ ਆਉਣੀ ਸੇਵਾ ਜੋ ਭਾਵਨਾ ਦੇ ਨਾਲ, ਸ਼ਰਧਾ ਦੇ ਨਾਲ ਨਿਸ਼ਕਾਮ ਹੋ ਕੇ ਕੀਤੀ ਹੈ। ਜੋ ਕੁਝ ਅਕਾਲ ਪੁਰਖ ਵਾਹਿਗੁਰੂ ਦੇ ਭਾਣੇ ਵਿੱਚ, ਉਹਦੇ ਹੁਕਮ ਦੇ ਵਿੱਚ, ਉਹਦਾ ਨਾਮ ਜਪਦਿਆਂ ਕਰਮ ਕਰਾਂਗੇ ਨਾ, ਸ਼ੁਭ ਕਰਮ, ਉਹ ਦਰਗਾਹ ਦੇ ਵਿੱਚ ਕੰਮ ਆਉਣਗੇ। ਉਹਦੇ ਨਾਮ ਤੋਂ ਬਿਨਾਂ ਤਾਂ ਸ਼ੁਭ ਕਰਮ ਵੀ ਹੰਕਾਰ ਦਾ ਕਾਰਨ ਬਣ ਜਾਂਦੇ ਆ। ਗੁਰੂ ਸਾਹਿਬ ਕਿਰਪਾ ਕਰਨ। ਮਨ ਅੱਗੇ ਰਹਾਉ ਦਾ ਵਿਸ਼ਰਾਮ ਦੇ ਕੇ ਸਤਿਗੁਰੂ ਦਇਆ ਕਰਦੇ, ਮਨ ਬਿਲਾਸ ਭਏ ਸਾਹਿਬ ਕੇ ਅਚਰਜ ਦੇਖ ਵਡਾਈ। ਜੋ ਉਸ ਪ੍ਰਮਾਤਮਾ ਦੇ ਹੋ ਗਏ, ਜਿਹੜੇ ਸਾਹਿਬ ਦੇ ਬਣ ਗਏ ਨਾ, ਮਹਾਰਾਜ ਕਹਿੰਦੇ ਉਹਨਾਂ ਦੇ ਮਨਾਂ ਵਿੱਚ ਬਿਲਾਸ ਆਨੰਦ ਆਉਂਦਾ ਹੈ, ਸਦਾ ਖੁਸ਼ੀਆਂ ਰਹਿੰਦੀਆਂ। ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ, ਨਿਮਖ ਏਕ ਹਰ ਨਾਮ ਦੇ ਮੇਰਾ ਮਨ ਤਨ ਸੀਤਲ ਹੋਏ। ਇਹ ਖੁਸ਼ੀਆਂ ਅਸਲ ਦੇ ਵਿੱਚ ਦਰਗਾਹੀ ਖੁਸ਼ੀਆਂ। ਆਪਾਂ ਅਕਸਰ ਦੁਨਿਆਵੀ ਕਾਰਜ ਕੋਈ ਖੁਸ਼ੀ ਦਾ ਕਰਨਾ ਹੋਵੇ, ਉੱਥੇ ਇਹ ਪੰਕਤੀ ਪੜ੍ਹਦੇ ਹਾਂ ਗੁਰਬਾਣੀ ਦੀ, ਉਹ ਵੀ ਮਹਾਰਾਜ ਸਾਹਿਬ ਸੁਭਾਗ ਸਮੇਂ ਦੇਣ ਤੇ ਜੀਵਨ ਦੇ ਵਿੱਚ ਆਉਂਦੇ ਹੈ। ਪਰ ਇਹਦਾ ਆਤਮਿਕ ਜਿਹੜਾ ਅਸਲ ਅਧਿਆਤਮਿਕ ਜਿਹੜਾ ਪੱਖ ਤਾਂ ਇਹੀ ਹੈ ਵੀ ਅਕਾਲ ਪੁਰਖ ਵਾਹਿਗੁਰੂ ਦੀ ਦਰਗਾਹ ਦੀਆਂ, ਉਸ ਪ੍ਰਮਾਤਮਾ ਦੀਆਂ ਜਿਹੜੀਆਂ ਆਤਮਿਕ ਖੁਸ਼ੀਆਂ ਹਨ, ਉਹ ਲੱਖਾਂ ਖੁਸ਼ੀਆਂ ਜਿਹੜੀਆਂ ਇਹ ਖੁਸ਼ੀਆਂ ਤੇ ਚੰਦ ਦਿਨਾਂ ਦੀਆਂ ਹੁੰਦੀਆਂ, ਉਹਨਾਂ ਦੇ ਆਉਣ ਦੀ ਉਡੀਕ ਹੁੰਦੀ ਹੈ। ਸਮਾਂ ਖੁਸ਼ੀ ਦੇ ਵਿੱਚ ਲੰਘ ਜਾਂਦਾ ਹੈ, ਫਿਰ ਜਿਵੇਂ ਜਿਵੇਂ ਸਮਾਂ ਬਤੀਤ ਹੋ ਜਾਂਦਾ ਬੰਦਾ ਭੁੱਲ ਜਾਂਦਾ, ਫਿਰ ਗਮ ਆ ਜਾਂਦਾ, ਕੋਈ ਨਾ ਕੋਈ ਦੁੱਖ ਆ ਜਾਂਦਾ ਜੀਵਨ ਦੇ ਵਿੱਚ। ਪਰ ਜੋ ਦਰਗਾਹੀ ਖੁਸ਼ੀਆਂ ਨੇ ਨਾ, ਜਿਨ੍ਹਾਂ ਦੇ ਜੀਵਨ ਵਿੱਚ ਉਹ ਆ ਗਈਆਂ, ਫਿਰ ਤੇ ਸਦਾ ਹੀ ਆਨੰਦ ਬਣਿਆ ਰਹਿੰਦਾ ਹੈ, ਸਦਾ ਹੀ ਜੀਵਨ ਦੇ ਵਿੱਚ ਖੇੜਾ ਰਹਿੰਦਾ ਹੈ। ਇਹ ਮਹਾਰਾਜ ਸਾਹਿਬ ਜੀ ਦੀਆਂ ਖੁਸ਼ੀਆਂ ਉਹਨਾਂ ਨੂੰ ਮਿਲਦੀਆਂ ਜੇ ਸਤਿਗੁਰ ਨਦਰ ਕਰੇ, ਜਿਨ੍ਹਾਂ ਉੱਪਰ ਗੁਰੂ ਸਾਹਿਬ ਜੀ ਦੀ ਪੂਰਨ ਤੌਰ ਤੇ ਨਦਰ ਹੋਵੇ। ਜਿਹੜਾ ਉੱਤਰ ਸਤਿਗੁਰੂ ਦਇਆ ਕਰਦੇ, ਨਾਨਕ ਨਦਰੀ ਨਦਰ ਨਿਹਾਲ, ਜਿਨ੍ਹਾਂ ਨੂੰ ਨਦਰ ਨਾਲ ਸਤਿਗੁਰੂ ਜੀ ਨੇ ਨਿਹਾਲ ਕੀਤਾ ਹੈ। ਮਨ ਬਿਲਾਸ ਭਏ ਸਾਹਿਬ ਕੇ, ਜੋ ਪਰਮਾਤਮਾ ਦੇ ਹੋ ਗਏ ਉਹਨਾਂ ਦੇ ਮਨ ਵਿੱਚ ਸਦਾ ਆਨੰਦ ਹੈ। ਇਸ ਕਾਰਨ ਕਰਕੇ ਅਚਰਜ ਦੇਖ ਵਡਾਈ, ਪਰਮਾਤਮਾ ਦੀ ਅਚਰਜ ਵਡਿਆਈ ਵੇਖਦੇ ਆ, ਹੈਰਾਨ ਕਰਨ ਵਾਲੀ ਵਡਿਆਈ ਵੇਖਦੇ, ਜਿਹਦਾ ਅੰਤ ਹੀ ਕੋਈ ਨਹੀਂ ਹੈ। ਜਦੋਂ ਪਰਮਾਤਮਾ ਨਾਲ ਪਰਮਾਤਮਾ ਦੇ ਪਿਆਰੇ ਜੁੜਦੇ ਐ, ਵੇਖ ਵੇਖ ਕੇ ਆਨੰਦ ਵਿੱਚ ਆਉਂਦੇ ਐ, ਖੁਸ਼ੀਆਂ ਆਉਂਦੀਆਂ, ਹੈਰਾਨ ਹੋਈ ਜਾਂਦੇ ਐ ਕਿ ਅਕਾਲ ਪੁਰਖ ਵਾਹਿਗੁਰੂ ਦੀ ਮਹਿਮਾ ਇਤਨੀ ਵੱਡੀ ਹੈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ ਪ੍ਰਭ ਪੂਰਨ ਪੈਜ ਰਖਾਈ। ਸਤਿਗੁਰੂ ਸਮਝਾਉਂਦੇ ਹੈ ਕਿ ਹੇ ਭਾਈ, ਉਸ ਪਰਮਾਤਮਾ ਨੂੰ ਸਿਮਰ ਸਿਮਰ ਕੇ, ਮਨ ਕਰਕੇ, ਬਾਣੀ ਕਰਕੇ, ਉਹ ਪਰਮਾਤਮਾ ਨੂੰ ਸਿਮਰ ਸਿਮਰ ਕੇ ਆਨੰਦ ਕਰ ਨਾਨਕ, ਆਨੰਦ ਪ੍ਰਾਪਤ ਕਰ, ਪ੍ਰਭ ਪੂਰਨ ਪੈਜ ਰਖਾਈ। ਕਿਉਂਕਿ ਜਿਨ੍ਹਾਂ ਨੇ ਸਿਮਰਿਆ, ਜਿਨ੍ਹਾਂ ਨੇ ਨਾਮ ਜਪਿਆ ਹੈ, ਪਰਮਾਤਮਾ ਨੇ ਉਹਨਾਂ ਦੀ ਪੂਰਨ ਪੈਜ, ਪੂਰਨ ਪਤ, ਇੱਜ਼ਤ ਰੱਖੀ ਹੈ। ਲੋਕ ਤੇ ਪਰਲੋਕ ਦੇ ਵਿੱਚ ਅਕਾਲ ਪੁਰਖ ਵਾਹਿਗੁਰੂ ਜੀ ਨੇ ਉਹਨਾਂ ਦੇ ਮੁਖ ਉਜਲੇ ਕੀਤੇ ਹੈ। ਜਿਨੀ ਨਾਮ ਧਿਆਇਆ ਗਏ ਮਸਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਉਹਨਾਂ ਦੇ ਮੁਖ ਜਿਹੜੇ ਲੋਕ ਪਰਲੋਕ ਵਿੱਚ ਉਜਲੇ ਹੋ ਗਏ। ਈਹਾ ਸੁਖ ਆਗੈ ਮੁਖ ਉਜਲ, ਜਨ ਕਾ ਸੰਗ ਵੱਡ ਭਾਗੀ ਪਾਈਐ। ਫਿਰ ਜਿਹੜੇ ਜਪਣ ਲੱਗ ਪਏ ਉਹਨਾਂ ਦੀ ਸੰਗਤ ਵੱਡਿਆਂ ਭਾਗਾਂ ਵਾਲਿਆਂ ਨੂੰ ਪ੍ਰਾਪਤ ਹੁੰਦੀ ਹੈ। ਸਤਿਗੁਰੂ ਕਿਰਪਾ ਕਰਨ, ਮਹਾਰਾਜ ਸਾਹਿਬ ਜੀ ਦਾ ਪਾਵਨ ਉਪਦੇਸ਼ ਹਿਰਦਿਆਂ ਦੇ ਵਿੱਚ ਵਸ ਜਾਵੇ, ਉਪਦੇਸ਼ ਦੇ ਅਨੁਸਾਰੀ ਹੋ ਕੇ ਜੀਵਨ ਬਤੀਤ ਕਰਨ ਦੀ ਸੋਝੀ ਗੁਰੂ ਸਾਹਿਬ ਕਿਰਪਾ ਕਰਕੇ ਬਖਸ਼ਿਸ਼ ਕਰਨ। ਸਤਿਗੁਰੂ ਜੀ ਆਪਣੇ ਬਣਾ ਲੈਣ, ਤਾਂ ਜੋ ਕਿ ਸਾਡੀ ਵੀ ਪੂਰਨ ਪੈਜ ਜਿਹੜੀ ਹੈ ਲੋਕ ਤੇ ਪਰਲੋਕ ਦੇ ਵਿੱਚ ਰੱਖੀ ਜਾਏ। ਜੋ ਬੰਦਿਆਂ ਦਾ ਡਰ ਮਨ ਵਿੱਚ ਲੈ ਕੇ ਚੁੱਪ ਰਹਿ ਜਾਈਦਾ ਹੈ ਹੱਕ ਤੇ ਸੱਚ ਦੀ ਧਰਮ ਦੀ ਗੱਲ ਕਰਨ ਤੋਂ, ਸਤਿਗੁਰੂ ਕਿਰਪਾ ਕਰਨ, ਨਿਰਭੈ ਜੀਵਨ ਬਖਸ਼ ਦੇਣ, ਤਾਂ ਜੋ ਕਿ ਆਪਣੇ ਹੱਕ ਸੱਚ ਦੀ ਧਰਮ ਦੀ ਗੱਲ ਤਾਂ ਬੇਖੌਫ ਹੋ ਕੇ ਕਰ ਸਕੀਏ। ਗੁਰੂ ਸਾਹਿਬ ਕਿਰਪਾ ਕਰਨ। ਗੁਰਬਾਣੀ ਦਾ ਸਿਧਾਂਤ ਤਾਂ ਇਹੀ ਹੈ, ਭੈ ਕਾਹੂ ਕੋ ਦੇਤ ਨੈ ਨੈ ਭੈ ਮਾਨਤ ਆਨ। ਵੀ ਗਿਆਨੀ ਤਾਂ ਉਹੀ ਹੈ ਜਿਹੜਾ ਨਾ ਤੇ ਡਰੇ ਕਿਸੇ ਤੋਂ ਤੇ ਨਾ ਕਿਸੇ ਮਜਲੂਮ ਨੂੰ ਡਰਾਵੇ, ਸਦਾ ਆਪਣੇ ਸੱਚ ਦੀ, ਹੱਕ ਦੀ, ਧਰਮ ਦੀ ਗੱਲ ਕਰੇ। ਤੇ ਮਹਾਰਾਜ ਸਾਹਿਬ ਜੀਆਂ ਨੇ ਕਿਰਪਾ ਕਰਨੀ ਉਹਨਾਂ ਦੇ ਉੱਤੇ ਜੋ ਸਤਿਗੁਰੂ ਜੀ ਦੀ ਕਿਰਪਾ ਦ੍ਰਿਸ਼ਟੀ ਦੇ ਹੇਠ ਆਉਣਗੇ, ਬੇਨਤੀ ਕਰਨਗੇ। ਮਹਾਰਾਜ ਸਾਹਿਬ ਜੀ ਦੇ ਅੱਗੇ ਬੇਨਤੀ ਕਰਿਆ ਕਰੀਏ, ਸਤਿਗੁਰੂ ਸਮਰੱਥਾ ਬਖਸ਼ਣ, ਸੁਚੱਜਾ ਗੁਰਮਤਿ ਦੇ ਅਨੁਸਾਰ ਜੀਵਨ ਨੂੰ ਬਤੀਤ ਕਰਨ ਦੀ, ਹੁਕਮ ਨੂੰ ਜੀਵਨ ਦੇ ਵਿੱਚ ਕਮਾਉਣ ਦੀ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤ ਧਾਰੀ ਹੋ ਕੇ ਜੀਓ। ਗੁਰੂ ਸਾਹਿਬ ਦਇਆ ਕਰਨ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ ਜੀ। ਅੰਮ੍ਰਿਤ ਵੇਲਾ ਨਿਤਨੇਮ ਰਹਿਤ ਵਾਲੇ ਜੀਵਨ ਆਪਾਂ ਸਾਰਿਆਂ ਨੂੰ ਗੁਰੂ ਸਾਹਿਬ ਬਖਸ਼ ਕੇ ਨਵਾਜਣ। ਭੁੱਲਣਹਾਰਾਂ ਗੁਰੂ ਸਾਹਿਬ ਬਖਸ਼ਣਹਾਰ, ਆਪ ਗੁਰੂ ਕੀ ਸੰਗਤ ਬਖਸ਼ਣ ਯੋਗ ਬਖਸ਼ ਲੈਣਾ ਜੀ। ਝੁਕਾਓ ਗੁਰੂ ਸਾਹਿਬ ਜੀ ਨੂੰ ਸੀਸ, ਬੁਲਾਓ ਫਤਿਹ, ਅਦਬ ਸਹਿਤ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।